ਸੰਗਤ ਜੀ, ਤੁਸੀਂ ਵੇਖ ਸਕਦੇ ਜੇ ਕਿ ਇੱਕ ਲੋੜਵੰਦ ਬੱਚੀ ਗੁਰਦੁਆਰੇ ਦੀ ਦਹਿਲੀਜ਼ ਤੇ ਬਹਿ ਕੇ ਰੋਂਦੀ ਪਈ ਹੈ, ਕਿਉਂਕਿ ਬੜੇ ਦਿਨਾਂ ਦਾ ਉਹਨੇ ਕੁਝ ਨਹੀਂ ਖਾਧਾ। ਤੁਸੀਂ ਵੇਖ ਸਕਦੇ ਜੇ ਉਹ ਭੁੱਖੇ ਹੋਏ ਉਡੀਕ ਕਰਦੀ ਹੈ ਕਿ ਉਹਨੂੰ ਆ ਕੇ ਕੋਈ ਖਾਣਾ ਦੇਵੇਗਾ। ਤੇ ਇਸੇ ਦੌਰਾਨ ਇੱਕ ਫੈਮਿਲੀ ਗੁਰਦੁਆਰੇ ਮੱਥਾ ਟੇਕਣ ਆਉਂਦੇ ਨੇ ਤੇ ਨਾਟਕ ਪੇਸ਼ ਇਉਂ ਹੁੰਦਾ ਹੈ ਜੀ।
ਰੁਕ ਜਾ, ਰੁਕ ਜਾ ਭੈਣੇ। ਲੈ ਪੈਸੇ ਤੂੰ ਗੋਲਕ ਵਿੱਚ ਪਾ ਕੇ ਮੱਥਾ ਟੇਕ ਦੇ। ਲੈ ਖੁਸ਼ੀ, ਇਹ ਪੈਸੇ ਤੂੰ ਰੱਖ ਲੈ। ਬਾਬਾ ਜੀ, waheguru ji ਕਾ ਖਾਲਸਾ, waheguru ji ਕੀ ਫਤਿਹ।
Waheguru ji ਕਾ ਖਾਲਸਾ, waheguru ji ਕੀ ਫਤਿਹ।
ਬਾਬਾ ਜੀ, ਇੱਕ ਅਰਦਾਸ ਕਰਾਉਣੀ ਸੀ।
ਕੀ ਅਰਦਾਸ ਕਰਾਉਣੀ ਭੈਣ ਜੀ?
ਬਾਬਾ ਜੀ, ਗੁਰੂ ਸਾਹਿਬ ਨੇ ਸਾਨੂੰ ਬਹੁਤ ਸਾਰੀਆਂ ਦਾਤਾਂ ਬਖਸ਼ਿਸ਼ ਕੀਤੀਆਂ ਵਾ ਤੇ ਅਸੀਂ ਸੋਚਿਆ ਸੀ ਕਿ ਥੋੜ੍ਹੀ ਬਹੁਤੀ ਭੇਟਾ ਅਸੀਂ ਗੁਰੂ ਘਰ ਚੜ੍ਹਾ ਦਈਏ। ਇਸ ਲਈ ਅਸੀਂ ਗਿਆਰਾਂ ਹਜ਼ਾਰ ਰੁਪਏ ਲੈ ਕੇ ਆਏ ਹਾਂ। ਤੁਸੀਂ ਨਾ ਸਾਡਾ ਨਾਂ ਬੋਲ ਕੇ ਮਾਈਕ 'ਚ ਅਰਦਾਸ ਕਰ ਦਿਓ।
ਭੈਣ ਜੀ, ਇਹ ਤਾਂ ਤੁਹਾਡਾ ਭੁਲੇਖਾ ਹੈ ਜੀ ਕਿ ਗੁਰੂ ਸਾਹਿਬ ਨਾਮ ਬੋਲਣ ਦੇ ਨਾਲ ਹੀ ਤੁਹਾਨੂੰ ਜਾਣਦੇ ਨੇ। ਗੁਰੂ ਸਾਹਿਬ ਜੀ ਦਾ ਗੁਰਬਾਣੀ 'ਚ ਪ੍ਰਮਾਣ ਹੁੰਦਾ ਹੈ, ਬਿਨ ਬੋਲਿਆਂ ਸਭ ਕੁਛ ਜਾਣਦਾ, ਕਿਸ ਆਗੈ ਕੀਚੈ ਅਰਦਾਸ। ਗੁਰੂ ਸਾਹਿਬ ਜੀ ਤਾਂ ਤੁਹਾਡੇ ਦਿਲ ਦੀਆਂ ਭਾਵਨਾਵਾਂ ਬਿਨਾਂ ਨਾਮ ਬੋਲਿਆਂ ਤੋਂ ਹੀ ਜਾਣਦੇ ਹਨ।
ਬਾਬਾ ਜੀ, ਉਹ ਵੀ ਗੱਲ ਠੀਕ ਹੈ, ਪਰ ਤੁਸੀਂ ਫਿਰ ਵੀ ਸਾਡਾ ਨਾਂ ਬੋਲ ਕੇ ਅਰਦਾਸ ਕਰ ਦਿਓ, ਨਾਲੇ ਪੂਰੇ ਪਿੰਡ ਨੂੰ ਪਤਾ ਲੱਗ ਜਾਏਗਾ ਕਿ ਅਸੀਂ ਗਿਆਰਾਂ ਹਜ਼ਾਰ ਰੁਪਏ ਗੁਰੂ ਘਰ ਚੜ੍ਹਾਇਆ ਹੈ।
ਠੀਕ ਹੈ ਜੀ, ਜਿਵੇਂ ਮਹਾਰਾਜ ਦਾ ਹੁਕਮ। ਇੱਕ ਓੰਕਾਰ ਸ੍ਰੀ waheguru ji ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ।
ਤੁਸੀਂ ਗੁਰਦੁਆਰਾ ਸਾਹਿਬ ਵਿੱਚ ਬੈਠ ਕੇ ਰੋ ਕਿਉਂ ਰਹੇ ਹੋ? ਤੁਹਾਨੂੰ ਕੀ ਹੋਇਆ ਹੈ? ਦੱਸੋ ਤਾਂ ਸਹੀ ਕੁਛ। ਤੁਸੀਂ ਦੱਸਿਆ ਨਹੀਂ ਭੈਣੇ, ਇੱਥੇ ਬੈਠ ਕੇ ਰੋ ਕਿਉਂ ਰਹੇ ਹੋ?
ਕੀ ਦੱਸਾਂ ਭੈਣੇ, ਮੈਂ ਇੱਕ ਬੇਸਹਾਰਾ ਹਾਂ। ਮੇਰਾ ਇਸ ਦੁਨੀਆ 'ਤੇ ਕੋਈ ਨਹੀਂ ਹੈ। ਬਚਪਨ ਵਿੱਚ ਹੀ ਮੇਰਾ ਪਰਿਵਾਰ ਮੇਰੇ ਤੋਂ ਦੂਰ ਹੋ ਗਿਆ ਸੀ। ਹਾਲਾਤਾਂ ਤੋਂ ਮਜਬੂਰ ਹਾਂ।
ਤੇ ਫਿਰ ਕੀ ਹੋਇਆ ਭੈਣੇ? ਤੂੰ ਕੋਈ ਕੰਮ ਕਾਰ ਵੀ ਕਰ ਸਕਦੀ ਹੈ, ਕਿਉਂਕਿ ਤੂੰ ਤਾਂ ਚੰਗੀ ਭਲੀ ਦਿਸਦੀ ਹੈ।
ਹਾਂ ਭੈਣੇ, ਮੈਂ ਕਈ ਥਾਵਾਂ ਤੋਂ ਕੰਮ ਲੱਭਣ ਦੀ ਕੋਸ਼ਿਸ਼ ਕੀਤੀ ਸੀ, ਪਰ ਹਰ ਥਾਂ ਤੋਂ ਮੈਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਗਿਆ, ਕਿਉਂਕਿ ਮੈਂ ਬੇਸਹਾਰਾ ਹਾਂ ਤਾਂ ਕਰਕੇ। ਜਦੋਂ ਵੀ ਕੁਝ ਖਾਣ ਲੱਗਦੀ ਹਾਂ ਤੇ ਮੇਰੇ ਹੱਥੋਂ ਖੋਹ ਲੈਂਦੇ ਨੇ, ਕਹਿੰਦੇ ਨੇ ਕਿ ਕਿਤੇ ਤੂੰ ਚੋਰੀ ਕਰਕੇ ਤੇ ਨਹੀਂ ਖਾਧਾ। ਕੀ ਦੱਸਾਂ ਭੈਣੇ, ਮੈਂ ਹੁਣ ਵੀ ਭੁੱਖੀ ਬੈਠੀ ਹਾਂ। ਮੈਂ ਕਈ ਦਿਨਾਂ ਤੋਂ ਕੁਝ ਨਹੀਂ ਖਾਧਾ।
ਚੱਲ ਕੋਈ ਨਾ ਭੈਣੇ, ਤੂੰ ਹੌਸਲਾ ਰੱਖ। ਇਹ ਲੈ, ਤੂੰ ਫਰੂਟ ਖਾ ਲਾ।
ਹਿਨ ਮਾੜਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਜੀ ਦੇ ਦਰ ਦਰ ਦੇ ਸੇਵਕ ਬੀਬੀ ਮਨਪ੍ਰੀਤ ਕੌਰ ਆਪ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਸ਼ੁਕਰਾਨੇ ਵਜੋਂ ਗੁਰੂ ਘਰ ਦੀਆਂ ਇਮਾਰਤਾਂ ਵਾਸਤੇ, ਸੇਵਾਵਾਂ ਵਾਸਤੇ ਗਿਆਰਾਂ ਹਜ਼ਾਰ ਰੁਪਇਆ ਹਾਜ਼ਰ ਕਰਦੇ ਹਨ। ਸੇਵਕਾਂ ਦੀ ਕੀਤੀ ਹੋਈ ਸੇਵਾ ਥਾਈਂ ਪਾਉਣੀ ਮਹਾਰਾਜ, ਭਾਵਨਾਵਾਂ ਮਨੋਕਾਮਨਾਵਾਂ ਗੁਰਮਤਿ ਅਨੁਸਾਰ ਸੰਪੂਰਨ ਕਰਨੀਆਂ, ਪਰਿਵਾਰ ਵਿੱਚ ਸੁਖ ਸ਼ਾਂਤੀ, ਦੇਹ ਅਰੋਗਤਾ, ਤੰਦਰੁਸਤੀ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ ਜੀ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ। Waheguru ji ਕਾ ਖਾਲਸਾ, waheguru ji ਕੀ ਫਤਿਹ।
ਭੈਣੇ, ਖੁਸ਼ੀ ਕਿੱਥੇ ਗਈ? ਹੁਣੇ ਤੇ ਪਿੱਛੇ ਤੁਰੀ ਆਉਂਦੀ ਸੀ।
ਪਤਾ ਨੀ ਕਿੱਥੇ ਚਲ ਗਈ ਆ।
ਹੁਣੇ ਤੇ ਪਿੱਛੇ ਸੀ, ਅਚਾਨਕ ਕਿੱਥੇ ਚਲ ਗਈ?
ਚੱਲ ਹੁਣ ਤਾਂ ਦੇਖ, ਮੈਂ ਇੱਧਰ ਦੇਖਦੀ ਆ।
ਖੁਸ਼ੀ, ਖੁਸ਼ੀ!
ਪੁੱਤ।
ਭੈਣੇ, ਉਧਰ ਤੇ ਹੈ ਨਹੀਂ ਖੁਸ਼ੀ, ਉਧਰ ਹੈਗੀ ਆ?
ਨਾ, ਇੱਧਰ ਵੀ ਹੈ ਨੀ ਭੈਣੇ।
ਇਹ ਕਿੱਥੇ ਚਲ ਗਈ?
ਚੱਲ ਹਾਂ, ਇੱਧਰ ਜਾ ਕੇ ਦੇਖਦੇ ਆ, ਕੀ ਪਤਾ ਇੱਧਰ ਹੋਵੇ।
ਭੈਣੇ, ਆ ਉੱਥੇ ਕੁੜੀ ਨਾਲ ਕੀ ਕਰਨ ਦੀ ਆ?
ਕੀ ਕਰਨ ਦੀ ਆ?
ਪਤਾ ਚੱਲ ਹਾਂ ਦੇਖ।
ਧੰਨਵਾਦ ਭੈਣੇ। ਮੈਂ ਰੋਜ਼ ਵੇਖਦੀ ਹਾਂ ਕਿ ਕਈ ਲੋਕ ਮੇਰੇ ਲਾਗੋਂ ਫਰੂਟ ਤੇ ਕਈ ਮਿਠਾਈ ਲੈ ਕੇ ਜਾਂਦੇ ਨੇ ਤੇ ਕਈ ਤਾਂ ਮੈਨੂੰ ਨਜ਼ਰਅੰਦਾਜ਼ ਕਰਕੇ ਹੀ ਅੱਗੇ ਵੱਧ ਜਾਂਦੇ ਨੇ। ਸਿਰਫ ਤੂੰ ਹੀ ਹਮਦਰਦੀ ਵਿਖਾ ਕੇ ਮੇਰੇ ਲਾਗੇ ਆਈ ਏ। ਮੈਂ ਜਾਣਨਾ ਚਾਹੁੰਦੀ ਹਾਂ ਕਿ ਤੂੰ ਮੇਰੀ ਮਦਦ ਕਿਉਂ ਕਰ ਰਹੀ ਹੈ ਭੈਣੇ?
ਇਹ ਤਾਂ ਅਸਲੀ ਸੇਵਾ ਹੈ ਭੈਣੇ, ਲੋੜਵੰਦ ਦੀ ਮਦਦ ਕਰਨੀ, ਲੋੜਵੰਦ ਦੀ ਬਾਂਹ ਫੜਨੀ। ਗੁਰੂ ਘਰ 'ਚ ਜੋ ਸੇਵਾ ਚੱਲਦੀਆਂ ਨੇ, ਉਹਨਾਂ ਦਾ ਵਾਸਤੇ ਵੀ ਮਾਇਆ ਭੇਜਣੀ ਬਹੁਤ ਜ਼ਰੂਰੀ ਹੈ। ਪਰ ਸਭ ਤੋਂ ਵੱਡੀ ਸੇਵਾ ਹੈ ਕਿ ਕਿਸੇ ਲੋੜਵੰਦ ਦੀ ਬਾਂਹ ਫੜਨੀ।
ਹਾਂ ਭੈਣੇ, ਆਹ ਗੱਲ ਤਾਂ ਤੂੰ ਸਹੀ ਕਹੀ। ਜੇ ਤੇਰੇ ਵਰਗੀ ਸੋਚ ਰੱਬ ਹਰ ਇੱਕ ਨੂੰ ਦੇਵੇ ਤਾਂ ਗਰੀਬਾਂ ਦਾ ਕਿੰਨਾ ਭਲਾ ਹੋ ਸਕਦਾ ਹੈ, ਕਿੰਨਾ ਵਧੀਆ ਮਾਹੌਲ ਸਿਰਜਿਆ ਜਾ ਸਕਦਾ ਹੈ ਅਤੇ ਲੋਕਾਂ ਨੂੰ ਅਸਲੀਅਤ ਵਿੱਚ ਦਿਖਣ ਲੱਗ ਜਾਇਆ ਕਰੇਗਾ।
ਚੱਲ ਕੋਈ ਨਾ ਭੈਣੇ, ਹੌਸਲਾ ਰੱਖ। ਇਹਦੇ ਕੁਛ ਪੈਸੇ ਮੈਂ ਗੋਲਕ 'ਚ ਪਾਣੇ ਸੀ, ਉਹ ਮੈਂ ਤੈਨੂੰ ਦੇ ਦਿੱਤੇ। ਇਹ ਸਮਝ ਲੈ ਕਿ ਇਹ ਵੀ ਗੁਰੂ ਦੀ ਹੀ ਸੇਵਾ ਹੈ। ਸੱਚੀ ਗੋਲਕ ਇੱਥੇ ਪੈਸੇ ਪਾਉਣੇ ਚਾਹੀਦੇ ਹੈ।
ਨਹੀਂ ਭੈਣੇ, ਮੈਂ ਇਹ ਪੈਸੇ ਨਹੀਂ ਰੱਖ ਸਕਦੀ। ਇਹ ਗੁਰੂ ਘਰ ਦੀ ਮਾਇਆ ਹੈ, ਇਹ ਗੁਰੂ ਘਰ ਦੀ ਗੋਲਕ ਵਿੱਚ ਹੀ ਪੈਣੇ ਚਾਹੀਦੇ ਨੇ।
ਨਹੀਂ ਭੈਣੇ, ਇਹ ਵੀ ਗੁਰੂ ਦੀ ਹੀ ਸੇਵਾ ਹੈ। ਗੁਰੂ ਦੀ ਗੋਲਕ, ਗਰੀਬ ਦਾ ਮੂੰਹ।
ਪੁੱਤ, ਅਸੀਂ ਤਾਂ ਭੁਲੇਖੇ ਵਿੱਚ ਹੀ ਪਏ ਗਏ ਸੀ ਕਿ ਸਾਨੂੰ ਗੁਰੂ ਘਰ ਵੀ ਸੇਵਾ ਚੜ੍ਹਾਉਣੀ ਚਾਹੀਦੀ ਹੈ, ਸਾਨੂੰ ਲੋੜਵੰਦਾਂ ਦੀ ਵੀ ਮਦਦ ਕਰਨੀ ਚਾਹੀਦੀ ਹੈ, ਪਰ ਸਾਨੂੰ ਇਸ ਗੱਲ ਦਾ ਨਹੀਂ ਸੀ ਪਤਾ। ਤੂੰ ਤਾਂ ਸਾਡੀਆਂ ਅੱਖਾਂ ਹੀ ਖੋਲ੍ਹ ਦਿੱਤੀਆਂ ਪੁੱਤ।
ਕਾਲ ਖਾਏ ਕਿਸ ਹੱਥੋਂ ਦੇ, ਨਾਨਕ ਰੱਬ ਪਸਾਣੇ। ਸੇ ਮਾਤਾ ਜੀ, ਜੇ ਅਸੀਂ ਅੱਜ ਕਿਸੇ ਲੋੜਵੰਦ ਦੀ ਮਦਦ ਕਰਦੇ ਹਾਂ, ਲੋੜਵੰਦ ਦੀ ਬਾਂਹ ਫੜਦੇ ਹਾਂ, ਆਪਣਾ daswand ਦੇ ਕਰਕੇ ਕਿਸੇ ਲੋੜਵੰਦ ਨੂੰ ਦਿੰਦੇ ਹਾਂ, ਤੇ ਯਾਦ ਰੱਖਿਓ, ਅਕਾਲ ਪੁਰਖ waheguru ਜੀ ਸਾਡੀ ਬਾਂਹ ਕਦੇ ਨਹੀਂ ਛੱਡੇਗਾ ਤੇ ਸਾਡੀਆਂ ਸਾਡੀਆਂ ਕਮਾਈਆਂ ਵਿੱਚ ਬਰਕਤਾਂ ਪੈਂਦੀਆਂ ਰਹਿਣਗੀਆਂ। ਜੇ ਇਹ ਤੁਹਾਨੂੰ ਸਭ ਕੁਛ ਮਨਜ਼ੂਰ ਹੈ, ਫਿਰ ਆਓ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਤੇ ਚੁੱਕ ਕੇ ਮੱਥਾ ਟੇਕੀਏ, ਫਿਰ ਗੱਜ ਕੇ ਫਤਿਹ ਬੁਲਾਈਏ।
ਵਾਹਿਗੁਰੂ ਜੀ ਕਾ ਖਾਲਸਾ, waheguru ji ਕੀ ਫਤਿਹ।
ਬੋਲੇ ਸੋ ਨਿਹਾਲ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸੀ ਇੱਕ ਦਸਵੰਧ ਦੀ ਮਰਿਆਦਾ ਕਿ ਗੁਰੂ ਘਰ ਵਿਖੇ ਜਿੱਥੇ ਅਸੀਂ ਮਾਇਆ ਹਾਜ਼ਰ ਕਰਦੇ।